ਜਹਾਜ਼ ਹਾਦਸੇ ਦਾ ਸ਼ਿਕਾਰ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ ਉਡਾਨ ਭਰਦੇ ਹੀ ਜਹਾਜ਼ ਦੇ ਇੰਜਨ ਨੂੰ ਅੱਗ ਲੱਗ ਗਈ ਅਤੇ ਅੱਗ ਲੱਗੇ ਇੰਜਨ ਦੇ ਨਾਲ ਹੀ ਜਹਾਜ਼ ਉਡਾਨ ਭਰਦਾ ਹੈ ਔਰ ਥੋੜੀ ਦੇਰ ਦੇ ਵਿੱਚ ਵਾਪਸੀ ਕਰਦਾ ਹੈ ਔਰ ਐਮਰਜੈਂਸੀ ਲੈਂਡਿੰਗ ਕਰਵਾਈ ਜਾਂਦੀ ਹੈ। ਅਮਰੀਕਾ ਦਾ ਮਾਮਲਾ ਹੈ। ਦੱਸ ਦਈਏ ਕਿ ਡੈਲਟਾ ਏਅਰਲਾਈਨ ਦਾ ਇਹ ਜਹਾਜ਼ ਦੱਸਿਆ ਜਾ ਰਿਹਾ ਹੈ, ਜਿਸ ਦੇ ਵਿੱਚ ਜਿਸ ਦੇ ਇੰਜਨ ਨੂੰ ਅੱਗ ਲੱਗੀ ਹੈ। atlanta ਤੋਂ ਜਾਣਾ ਸੀ atlanta ਇਸਨੇ ਔਰ ਲਾਸ ਐਂਜਲਸ ਏਅਰਪੋਰਟ ਤੋਂ ਉਡਾਨ ਭਰੀ ਸੀ ਔਰ ਉਡਾਨ ਭਰਦੇ ਹੀ ਜਹਾਜ਼ ਦੇ ਇੰਜਨ ਦੇ ਵਿੱਚੋਂ ਚੰਗਿਆੜੇ ਨਿਕਲਦੇ ਨੇ ਔਰ ਇਸ ਤੋਂ ਬਾਅਦ ਇੰਜਨ ਦੇ ਵਿੱਚ ਅੱਗ ਲੱਗ ਜਾਂਦੀ ਹੈ। ਤਸਵੀਰਾਂ ਕੈਮਰੇ ਦੇ ਵਿੱਚ ਕੈਦ ਵੀ ਹੋਈਆਂ ਨੇ ਔਰ ਵੀਡੀਓ ਵੀ ਕੈਦ ਹੋਈ ਹੈ, ਜਿਸ ਦੇ ਵਿੱਚ ਅੱਗ ਲੱਗੇ ਇੰਜਨ ਦੇ ਨਾਲ ਜਹਾਜ਼ ਉੜਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਥੋੜੀ ਹੀ ਦੇਰ ਦੇ ਵਿੱਚ ਵਾਪਸੀ ਕੀਤੀ ਜਾਂਦੀ ਹੈ। ਸ਼ੁੱਕਰਵਾਰ ਦਾ ਇਹ ਮਾਮਲਾ ਔਰ ਜਦੋਂ ਅੱਗ ਲੱਗ ਜਾਂਦੀ ਹੈ ਤਾਂ ਥੋੜੀ ਹੀ ਦੇਰ ਦੇ ਵਿੱਚ ਜਹਾਜ਼ ਵਾਪਸ ਲਾਸ ਐਂਜਲਸ ਏਅਰਪੋਰਟ ਦੇ ਉੱਤੇ ਐਮਰਜੈਂਸੀ ਲੈਂਡਿੰਗ ਕਰਦਾ ਹੈ। ਦੱਸ ਦਈਏ ਕਿ ਜੋ ਇਹ ਫਲਾਈਟ ਡੈਲਟਾ ਡੀਐਲ ਚਾਰ ਸੌ ਛਿਆਲੀ ਸੀ, ਜਿਹੜੀ ਕਿ ਚੌਵੀ ਸਾਲ ਪੁਰਾਣਾ ਜਹਾਜ਼ ਦੱਸਿਆ ਜਾ ਰਿਹਾ, ਬੋਇੰਗ ਸੱਤ ਸੌ ਸਤਾਹਠ ਚਾਰ ਸੌ ਦੀ ਜੋ ਸੀਰੀਜ਼ ਹੈ ਤਾਂ ਉਸ ਦਾ ਇਹ ਜਹਾਜ਼ ਸੀ ਔਰ ਚੌਵੀ ਸਾਲ ਇਹ ਪੁਰਾਣਾ ਸੀ, ਜਿਸ ਦੇ ਵਿੱਚ ਅੱਗ ਲੱਗੀ ਹੈ। ਤਾਂ ਲਗਾਤਾਰ ਜਿਸ ਤਰੀਕੇ ਦੇ ਨਾਲ ਜਹਾਜ਼ ਹਾਦਸੇ ਵੱਧ ਰਹੇ ਨੇ ਤਾਂ ਉਸ ਨੂੰ ਲੈ ਕੇ ਲੋਕ ਪਹਿਲਾਂ ਹੀ ਡਰ ਦੇ ਵਿੱਚ ਨੇ, ਦਹਿਸ਼ਤ ਦੇ ਵਿੱਚ ਨੇ। ਅੱਜ ਕੱਲ ਸਫ਼ਰ ਕਰਨ ਤੋਂ ਵੀ ਡਰ ਲੱਗਦਾ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ